ਲਓ ਜੀ, ਸਭ ਤੋਂ ਵੱਡੀ ਪਛਾਣ ਕਣਕ ਦੀ ਇਹ ਆ ਵੀ ਜਿਹਨੇ ਲਾਇਆ ਵੀਰ ਨੇ ਪਤਲਾ ਪਾਣੀ। ਐਕਾਂ ਤੇ ਬੱਤੀ ਆਉਂਦੀ ਰਹੀ ਹੈ, ਲਾਈਟ ਦਿਨ ਤੇ ਆਪਣੇ ਇਲਾਕੇ 'ਚ, ਅੰਮ੍ਰਿਤਸਰ ਜ਼ਿਲ੍ਹੇ 'ਚ ਬਹੁਤ ਲਾਈਟ ਆਈ ਹੈ ਤੇ ਆਈ ਦਿਨ ਤੇ ਹੀ ਆ। ਤੇ ਆਹ ਵੇਖੋ, ਪਤਲਾ ਪਤਲਾ ਪਾਣੀ ਫੇਰਿਆ ਹੈ। ਜਿਹੜਾ ਪਹਿਲਾ ਪਾਣੀ ਆਪਣਾ ਸਮਝੋ ਪਤਲਾ ਪਤਲਾ ਪਾਣੀ ਆ ਜਾਂਦਾ ਨਾ, ਜਿੰਨਾ ਹਲਕਾ ਪਾਣੀ ਆ ਉਨੀ ਕਣਕ ਦੀ ਫੋਟ ਜ਼ਿਆਦਾ ਹੁੰਦੀ ਹੈ ਤੇ ਇੱਕ ਦਬਦੀ ਨਹੀਂ। ਜਿਹੜਾ ਪਹਿਲਾ ਪਾਣੀ ਆਪਾਂ ਰਾਤ ਲਾਉਂਦੇ ਹਾਂ ਨਾ ਖੁੱਲ੍ਹਾ, ਤੇ ਉਹਦੇ ਕਾਰਨ ਆਪਣੀ ਕਣਕ ਬਹਿੰਦੀ ਆ। ਸਭ ਤੋਂ ਵੱਡੀ ਝਾੜ ਦੀ ਪਹਿਲੀ ਨਿਸ਼ਾਨੀ ਇਹ ਆ ਵੀ ਪਹਿਲਾ ਪਾਣੀ ਪਤਲਾ ਪਤਲਾ, ਜਿੰਨਾ ਦਿਨੇ ਲਾਗੇ ਖਲੋ ਕੇ ਪਾਣੀ ਲਾਇਆ ਜਾਊ ਓਨਾ ਹੀ ਚੰਗਾ ਹੈ। ਤੇ ਲਓ ਜੀ, ਸ਼ੁਰੂਆਤ ਕਰਦੇ ਆ ਫਿਰ ਬਲੌਗ ਦੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ ਵਿੱਚ ਸਵਾਗਤ ਹੈ। ਹੋਰ ਸਭ ਸੁਣਾਓ, ਠੀਕ ਠਾਕ? ਗੁਰੂ ਰਾਮਦਾਸ ਦੀ ਕਿਰਪਾ ਨਾਲ ਸਭ ਠੀਕ ਠਾਕ ਚਾਹੀਦਾ। ਤੇ ਅੱਜ ਆਏ ਹਾਂ ਪੈਲੀਆਂ 'ਚ ਫਿਰ ਗੇੜਾ ਮਾਰਨ, ਤੇ ਕਣਕਾਂ ਨੂੰ ਤਾਂ ਪਾਣੀ ਲੱਗ ਗਿਆ, ਉਦੋਂ ਤੁਹਾਨੂੰ ਦੱਸਿਆ ਸੀ, ਤੇ ਰਿਜ਼ਲਟ ਵੀ ਬਹੁਤ ਸ਼ਾਨਦਾਰ ਆਇਆ। ਆਹ ਵੇਖੋ, ਨਦੀਨ ਆਪਣਾ ਹੋ ਗਿਆ ਖੱਟਾ, ਸਪਰੇਅ ਕੀਤੀ ਸੀ। ਹਾਂਜੀ, ਆਹ ਨਿਸ਼ਾਨੀ ਆਪਣੀ ਜਦੋਂ ਲਾਲ ਹੋ ਜਾਂਦਾ ਆ ਗੰਢਾ ਤੇ ਸਮਝੋ ਸੜਨ ਦਾ ਪੈਂਦਾ। ਜੇ ਚਿੱਟੀਆਂ ਗੰਢਾਂ ਆ ਫਿਰ ਆਪਾਂ ਨੂੰ ਸਮਝੋ ਵੀ ਦਵਾਈ ਦਾ ਅਸਰ ਹੈ ਨਹੀਂ ਆ। ਵੇਖੋ, ਸਾਰਾ ਆਪਣਾ ਖੱਟਾ ਹੋ ਗਿਆ ਨਦੀਨ। ਤੇ ਇਹਨੂੰ ਪਾਤੀ ਆ ਖਾਦ ਪਹਿਲੀ। ਕਣਕ ਦਾ ਤੋਰਾ ਬਹੁਤ ਸੋਹਣਾ ਹੈ। ਇਹ ਆਪਣੀ ਕੁਛ ਬੀਜ ਆਪਣਾ ਹੈਗਾ ਸੀ ਤਿੰਨ ਸੌ ਸਤਾਈ, ਕੁਛ ਆਪਣਾ ਹੈਗਾ ਸੀ ਅੱਠ ਸੌ ਬਹੱਤਰ, ਤੇ ਤਿੰਨ ਚਾਰ ਵੈਰਾਈਟੀਆਂ ਬੀਜੀਆਂ ਪਲੱਸ ਤਿੰਨ ਤੋਂ ਤਿੰਨ, ਤੇ ਇੱਕ ਗਿਆਰਾਂ ਸੌ ਚਾਲੀ ਬੀਜ ਨਵਾਂ ਆਇਆ, ਉਹ ਵੀ ਤੁਹਾਨੂੰ ਵਿਖਾਉਂਦੇ ਆ, ਉਹਦੀ ਵੀ ਫੋਟ ਚੰਗੀ ਆ। ਤੇ ਆ ਪਹਿਲੀ ਪੈ ਗਈ ਆ ਖਾਦ ਤੇ ਨਾਲ ਪਾਤੀ ਆਪਾਂ ਸਲਫਰ। ਤੇ ਹੁਣ ਦੂਜੀ ਵਾਰ ਫੇਰ ਪਾਉਣੀ ਆ ਖਾਦ, ਹਫ਼ਤੇ ਕੁ ਤੱਕ ਫੇਰ ਪਾ ਦਿੰਦੇ ਆ। ਤੇ ਨਾਲੇ ਕਰਦੇ ਆ ਆਪਣੀ ਮੈਗ ਮੈਗਜ਼ੀਨ ਦੀ ਸਪਰੇਅ, ਉਹ ਵੀ ਤੁਹਾਨੂੰ ਨਵੇਂ ਬਲੌਗ 'ਚ ਦਿਖਾਵਾਂਗੇ। ਹੋਰ ਤੁਸੀਂ ਦੱਸੋ ਆਪਣੇ ਕਣਕ ਦੇ ਏਰੀਆ ਦਾ ਕੀ ਹਾਲ ਆ, ਕਿਹੜਾ ਕਿਹੜਾ ਬੀਜ ਬੀਜਿਆ ਹੈ ਤੇ ਕਿਹੜਾ ਕਿਹੜੀ ਕਿਹੜੀ ਆਪਣੀ ਸਪਰੇਅ ਕੀਤੀ ਆ ਵੀਰਾਂ ਨੇ। ਆਖੋ, ਆਪਣੇ ਦਾ ਰਿਜ਼ਲਟ ਬਹੁਤ ਸ਼ਾਨਦਾਰ ਆਇਆ, ਨਦੀਨ ਸਾਰਾ ਖੱਟਾ ਹੋ ਗਿਆ ਹੈ ਤੇ ਰਹਿ ਗਿਆ ਥੱਲੇ ਥੱਲੇ, ਤੇ ਕਣਕ ਦੀ ਫੋੜ ਬਹੁਤ ਜ਼ਿਆਦਾ ਸ਼ਾਨਦਾਰ ਹੋਈ ਆ। ਤੇ ਹੋਰ ਸਭ ਸੁਣਾਓ, ਤੇ ਹੋਰ ਫੇਰ ਮਿਲਦੇ ਆ ਨਵੇਂ ਬਲੌਗਾਂ ਨਾਲ। ਹੋਰ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਕੱਲ੍ਹ ਗਏ ਹਾਂ ਪਠਾਨਕੋਟ ਤੇ ਰਾਤੀ ਫਿਰ ਹੋ ਗਏ ਹਾਂ ਤੁਰੋਂ ਵਿਹਲੇ। ਅੱਜ ਬੰਦਿਆਂ ਨੇ ਕੀਤੀ ਸੀ ਐਤਵਾਰ ਦੀ ਛੁੱਟੀ, ਕਿਉਂਕਿ ਅੱਜ ਐਤਵਾਰ ਦਾ ਦਿਨ ਹੁੰਦਾ, ਕਈ ਆਪਣੇ ਵੀਰ ਚਰਚ ਜਾਂਦੇ ਆ, ਕਈ ਆਪਣੇ ਗੁਰੂ ਰਾਮਦਾਸ ਦੇ ਘਰ ਤੇ ਕਈ ਸ਼ਹੀਦਾਂ ਸਾਹਿਬ, ਤੇ ਤਾਂ ਕਰਕੇ ਤੇ ਅੱਜ ਆਏ ਹਾਂ ਪੈਲੀਆਂ 'ਚ, ਦਸ ਮਿੰਟ ਕੱਢਿਆ ਟਾਈਮ ਤੇ ਆਏ ਹਾਂ ਪੈਲੀਆਂ 'ਚ। ਤੇ ਹੋਰ ਤੁਸੀਂ ਦੱਸੋ ਆਪਣੇ ਏਰੀਏ ਦਾ ਹਾਲ। ਤੇ ਮੌਸਮ ਵੀ ਆਕਾ ਠੰਡਾ, ਉੱਤੋਂ ਬੱਦਲ ਜਿਹਾ ਵੀ ਕਣਕ ਦਾ ਸੀਜ਼ਨ ਵੀ ਸੋਹਣਾ, ਬਾਬਾ ਜੀ ਕਿਰਪਾ ਨਾਲ ਦਿਨ ਲੱਗੇ ਆ, ਧੁੱਪਾਂ ਬਹੁਤ ਸ਼ਾਨਦਾਰ ਆ। ਆਪਣੇ ਇਲਾਕੇ ਸਾਰੀ ਕਣਕ ਇੱਧਰ ਗੇਤਰੀ ਆ। ਚਲੋ ਜੀ, ਮਿਲਦੇ ਹਾਂ ਫੇਰ ਸਵੇਰੇ ਨਵੇਂ ਬਲੌਗ ਨਾਲ। ਓਕੇ ਜੀ, ਧੰਨਵਾਦ, thank you ਜੀ। ਹੋਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਾਡੇ ਬਲੌਗ ਨੂੰ, ਨਵੀਆਂ ਨਵੀਆਂ ਵੀਡੀਓ ਲੈ ਕੇ ਤੁਹਾਨੂੰ ਮਿਲਦੇ ਹਾਂ। ਧੰਨਵਾਦ, thank you ਜੀ ਸਾਰਿਆਂ ਦਾ।